ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਨੂੰ ਲੈ ਕੇ ਐਸਆਈਟੀ ਅੱਜ SGPC ਚੰਡੀਗੜ੍ਹ ਵਿਖੇ ਜੋ ਦਫ਼ਤਰ ਹੈ ਉੱਥੇ ਪਹੁੰਚੀ ਸੀਗੀ, ਤਾਂ ਥੋੜੀ ਦੇਰ ਬਾਅਦ ਹੀ ਬਾਹਰ ਆ ਗਈ ਹੈਗੀ।
ਫਿਲਹਾਲ ਤਿੰਨ ਸੌ ਅਠਾਈ ਅੱਗੇ ਗ੍ਰਿਫਤਾਰੀਆਂ ਕਿੰਨੀਆਂ ਹੋਣਗੀਆਂ, ਇਹ ਨਿਰਭਰ ਕਰਦਾ ਜੀ ਇਨਵੈਸਟੀਗੇਸ਼ਨ ਤੇ। ਫਿਰ ਉਹੀ ਗੱਲ ਹੈ ਜੀ, ਮੈਂ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਕਮੈਂਟ ਕਰਨਾ।
ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਤਾਂ ਤੀਹ ਜਨਵਰੀ ਨੂੰ ਅਗਲੀ ਸੁਣਵਾਈ ਹੋਣੀ ਹੈਗੀ ਹੈ, ਤਾਂ ਉਸ ਦੌਰਾਨ ਬਹੁਤ ਬਹਿਸ ਹੋਣੀ ਹੈਗੀ ਹੈ।
ਇਹ ਗ੍ਰਿਫਤਾਰੀਆਂ ਦਾ ਕੋਈ ਸੀਮਾ ਨਹੀਂ ਹੈਗੀ, ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਸਾਹਮਣੇ ਗੱਲ ਆਉਣਗੇ ਉਹਦੇ ਅਕੋਰਡਿੰਗ। ਬੰਦਾ ਉਸ ਬਾਰੇ ਕੁਝ ਕਹਿਣਾ ਚਾਹੋਗੇ, comment ਕਰਨਾ ਚਾਹੋਗੇ?
ਤਾਂ ਪਾਵਨ ਸਰੂਪਾਂ ਨੂੰ ਲੈ ਕੇ ਲਗਾਤਾਰ ਜੋ ਐਸਆਈਟੀ ਜਾਂਚ ਕਰ ਰਹੀ ਹੈ, ਉਸ ਦੇ ਵਿੱਚ SGPC ਸਹਿਯੋਗ ਕਰ ਰਹੀ ਹੈ ਜਾਂ ਨਹੀਂ, ਤਮਾਮ ਕਈ ਸਵਾਲ ਨੇ ਜਿਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਵੀ ਕਈ ਜੋ ਅਧੂਰੇ ਸਵਾਲ ਨੇ ਉਹਨਾਂ ਦੇ ਜਵਾਬ ਮੰਗੇ ਜਾ ਰਹੇ ਨੇ।
ਦੇਖੋ ਜੀ, ਮੈਂ ਸਿਰਫ ਤਫਤੀਸ਼ ਦੀ ਗੱਲ ਕਰ ਮੈਂ ਤਫਤੀਸ਼ ਦੀ ਗੱਲ ਕਰ ਰਹੀ ਹਾਂ, ਕਿਤੇ ਵੀ ਕੀ ਹੋਇਆ ਉਸ ਬਾਰੇ ਮੈਂ ਕਮੈਂਟ ਲੇਕਿਨ ਕਿਆ ਉਹ ਤਫਤੀਸ਼ ਦਾ ਹਿੱਸਾ ਹੈਗਾ ਸੀ? ਉਹ ਮੈਂ ਤਫਤੀਸ਼ ਦੇ ਮੈਟਰ 'ਚ ਤੁਹਾਨੂੰ ਨਹੀਂ ਦੱਸ ਸਕਦਾ ਜੀ, ਉਹ ਤਫਤੀਸ਼ ਦਾ।
ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਬੈਂਸ ਸਾਹਿਬ ਨੇ, ਗੱਲਬਾਤ ਕਰਾਂਗੇ ਜੋ ਹੁਣੀ SGPC ਦਫ਼ਤਰ ਤੋਂ ਬਾਹਰ ਆਏ ਹੈਗੇ ਨੇ, ਕੱਲ ਫੇਰ ਆਉਣਗੇ।
ਕੁਝ ਸਰੂਪ ਰਿਕਵਰ ਹੋਏ ਨੇ ਜਾਂ ਹਜੇ ਤਿੰਨ ਸੌ ਅਠਾਈ ਦੀ ਜਾਂਚ ਕਰ ਰਹੇ ਹੋ ਤੁਸੀਂ? ਦੇਖੋ, ਮੇਰੀ ਗੱਲ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਮੇਰੀ ਤਫਤੀਸ਼ ਹੈ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ, ਤਫਤੀਸ਼ ਸਾਡੀ ਜਾਰੀ ਹੈ।
ਤਾਂ ਕਿਸ ਤਰੀਕੇ ਦਾ ਸਹਿਯੋਗ ਜੋ ਹੈ ਉਹ ਮਿਲ ਰਿਹਾ ਹੈਗਾ?
ਹੁਣ ਤੱਕ ਕੀ ਹੋਇਆ ਕੀ ਨਹੀਂ, ਉਹ ਮੈਂ ਤੁਹਾਨੂੰ ਡਿਸਕਸ।
ਤਾਂ ਸਰ, ਤੁਸੀਂ ਆਏ ਹੈਗੇ ਹੋ, SGPC SGPC ਕਿਸ ਤਰੀਕੇ ਦਾ ਸਹਿਯੋਗ ਕਰ ਰਹੀ ਹੈ?
ਬਿਲਕੁਲ, ਦੇਖੋ, ਯਾਨੀ ਜਾਂਚ ਜਾਰੀ ਹੈ। ਦੇਖੋ ਜੀ, SGPC ਦੇ ਦਫ਼ਤਰ ਅਸੀਂ ਅੱਜ ਆਏ ਹਾਂ, ਅੱਜ ਰਿਕਾਰਡ ਲੈਣ ਵਾਸਤੇ ਆਏ ਹਾਂ। ਸਾਨੂੰ ਅੱਜ ਰਿਕਾਰਡ ਜੇ ਅੱਜ ਵੀ ਨਹੀਂ ਮਿਲਿਆ, ਸਾਨੂੰ ਭਰੋਸਾ ਦਿੱਤਾ ਗਿਆ ਕਿ ਰਿਕਾਰਡ ਕੱਲ੍ਹ ਮਿਲ ਜੂਗਾ। ਅਸੀਂ ਕੱਲ੍ਹ ਫੇਰ ਆਵਾਂਗੇ ਜੀ ਰਿਕਾਰਡ ਲੈਣ ਵਾਸਤੇ।
ਹਾਈ ਕੋਰਟ ਦੇ ਵਿੱਚ ਬੀਤੇ ਦਿਨੇ ਵੀ ਸੁਣਵਾਈ ਹੋਈ ਸੀਗੀ, ਤੀਹ ਜਨਵਰੀ ਨੂੰ ਪੂਰੀ ਬਹਿਸ ਹੋਣੀ ਹੈਗੀ ਹੈ। ਇਹ ਖਬਰ ਆ ਰਹੀ ਹੈ ਕਿ ਕੁਝ ਧਾਰਾਵਾਂ ਜਿਹੜੀਆਂ ਹੈਗੀਆਂ ਉਹ ਜੋੜੀਆਂ ਜਾ ਰਹੀਆਂ ਜੀ, ਜਿਵੇਂ ਕਿ ਜਾਲਸਾਜੀ ਜਾਂ ਹੋਰ ਅਜਿਹੇ।
ਦੇਖੋ ਜੀ ਦੇਖੋ ਜੀ ਜੋ ਵੀ ਮਸਲਾ ਮਾਨਯੋਗ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਸੁਣਵਾਈ ਅਧੀਨ ਹੈ, ਉਹਦੇ ਬਾਰੇ ਇੱਥੇ ਕਮੈਂਟ ਕਰਨਾ ਮੇਰਾ ਬਣਦਾ ਨਹੀਂ, ਕਿਉਂਕਿ ਮੈਟਰ ਸਬ ਜੁਡਾਈਸ। ਉਹ ਅਸੀਂ ਆਨਰੇਬਲ ਹਾਈ ਕੋਰਟ ਦੇ ਵਿੱਚ ਹੀ ਉਹਦਾ ਰਿਪਲਾਈ ਦੇਵਾਂਗੇ।
ਤੇ ਇਹ ਕੀ ਵਜ੍ਹਾ ਹੈਗੀ ਹੈ ਕਿ ਤੁਸੀਂ ਇੱਥੇ ਆਉਂਦੇ ਹੋ ਤਾਂ ਫਿਰ ਜਾਂ ਸਹਿਯੋਗ ਨਹੀਂ ਪੂਰਾ ਹੋ ਰਿਹਾ? ਉਹ ਕਹਿੰਦੇ ਕਿ ਸਹਿਯੋਗ ਹੋ ਰਿਹਾ ਹੈਗਾ, ਸਮਾਂ ਬਹੁਤ ਲੱਗ ਰਿਹਾ, ਤੇ ਉਧਰੋਂ ਹਾਈ ਕੋਰਟ ਦਾ ਵੀ ਹੈਗਾ ਕਿ ਫਟਾਫਟ ਇਹ ਜਾਂਚ ਸਾਹਮਣੇ ਆਉ।
ਦੇਖੋ ਜੀ, ਜੇ ਰਿਕਾਰਡ ਦਿੱਤਾ ਹੁੰਦਾ ਤਾਂ ਮੈਂ ਰਿਕਾਰਡ ਲੈ ਕੇ ਹੀ ਬਾਹਰ ਨਿਕਲਣਾ ਸੀ। ਅਜੇ ਤੱਕ ਮੈਨੂੰ ਰਿਕਾਰਡ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕੱਲ੍ਹ ਦੇਵਾਂਗੇ, ਹੁਣ ਅਸੀਂ ਕੱਲ੍ਹ ਦੇਖਾਂਗੇ ਜੀ।
ਅੱਛਾ, ਜਾਂਚ ਦੇ ਵਿੱਚ ਕਈ ਅਜਿਹੇ ਸਵਾਲ ਨੇ ਜਿਹੜੇ ਹਜੇ ਤੱਕ ਅਧੂਰੇ ਨੇ, ਕਿਸ ਤਰੀਕੇ ਦੀ ਸਵਾਲ ਜਵਾਬ ਜਾਂ ਕਿਸ ਤਰੀਕੇ ਦਾ ਰਿਕਾਰਡ ਮੰਗਿਆ ਜਾ ਰਿਹਾ ਤੁਹਾਡੇ?
ਰਿਕਾਰਡ ਦੀ ਜਿਹੜੀ ਪੂਰੀ ਕੰਪਲੀਟ ਲਿਸਟ ਹੈ ਜੀ, ਉਹ ਮੈਂ SGPC ਦੇ ਆਫਿਸ ਦਿੱਤੀ ਹੋਈ ਹੈ।
ਤਾਂ ਇਹ ਸਨ ਜਾਂਚ ਅਧਿਕਾਰੀ ਬੈਂਸ ਸਾਹਿਬ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ SGPC ਦਫ਼ਤਰ ਇਹ ਜ਼ਰੂਰ ਪਹੁੰਚੇ ਸਨ, ਲੇਕਿਨ ਇਹਨਾਂ ਨੂੰ ਜੋ ਬਣਦਾ ਰਿਕਾਰਡ ਹੈ ਜਾਂ ਜਾਂਚ ਦੇ ਵਿੱਚ ਜਿਸ ਤਰੀਕੇ ਦਾ ਰਿਕਾਰਡ ਚਾਹੀਦਾ ਉਹ ਨਹੀਂ ਮਿਲ ਰਿਹਾ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਵੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਤੀਹ ਜਨਵਰੀ ਨੂੰ ਫਿਰ ਇਸ ਮਾਮਲੇ ਦੀ ਸੁਣਵਾਈ ਹੋਣੀ ਹੈਗੀ। ਇਸ ਤੋਂ ਪਹਿਲਾਂ ਐਸਆਈਟੀ ਪੂਰਾ ਰਿਕਾਰਡ ਜੋ ਹੈ ਉਹ ਹਾਈ ਕੋਰਟ ਦੇ ਵਿੱਚ ਸਾਹਮਣੇ ਰੱਖਣਾ ਚਾਹੁੰਦੀ ਹੈਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ SGPC ਵੱਲੋਂ ਵੀ ਸਹਿਯੋਗ ਦੀ ਮੰਗ ਜਿਹੜੀ ਐਸਆਈਟੀ ਕਰ ਰਹੀ ਹੈ, ਤੇ ਹਾਈ ਕੋਰਟ ਦੇ ਵਿੱਚ ਸਰਕਾਰ ਵੱਲੋਂ ਬੀਤੇ ਦਿਨੀ ਜੋ ਸੁਣਵਾਈ ਹੋਈ ਸੀ ਉਸ ਦੌਰਾਨ ਵੀ ਆਪਣੇ ਜਵਾਬ ਜਿਹੜਾ ਹੈਗਾ ਉਹ ਦਾਖਲ ਕੀਤਾ ਗਿਆ ਸੀ। ਤਾਂ ਹੁਣ ਖਬਰਾਂ ਜਿਸ ਤਰੀਕੇ ਦੇ ਨਾਲ ਸਾਹਮਣੇ ਆ ਰਹੀਆਂ ਨੇ ਕਿ ਕੁਝ ਧਾਰਾਵਾਂ ਇਸ ਐਸਆਈਟੀ ਵੱਲੋਂ ਕੁਝ ਧਾਰਾਵਾਂ ਜਿਹੜੀਆਂ ਹੈਗੀਆਂ ਨੇ ਉਹ ਜੋੜੀਆਂ ਜਾ ਸਕਦੀਆਂ ਹੈਗੀਆਂ ਨੇ। ਹਾਲਾਂਕਿ ਜਾਂਚ ਟੀਮ ਦੇ ਜੋ ਅਧਿਕਾਰੀ ਹੈਗੇ ਨੇ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹ ਜਾਂਚ ਦਾ ਵਿਸ਼ਾ ਹੈਗਾ, ਹਜੇ ਉਹ ਕੈਮਰੇ ਤੇ ਕੁਝ ਨਹੀਂ ਦੱਸ ਸਕਦੇ। ਫਿਲਹਾਲ ਇੰਨਾ ਜ਼ਰੂਰ ਦੱਸਦੇ ਨਜ਼ਰ ਆ ਰਹੇ ਨੇ ਕਿ ਕੱਲ ਸੇਮ ਇਸੇ ਸਮੇਂ ਤੇ ਹੀ ਦੁਬਾਰਾ ਐਸਆਈਟੀ ਦੀ ਟੀਮ ਚੰਡੀਗੜ੍ਹ ਸੈਕਟਰ ਪੰਜ ਸਥਿਤ ਤੀਹ ਨੰਬਰ ਜੋ ਕੋਠੀ ਹੈ, SGPC ਦਾ ਜੋ ਦਫ਼ਤਰ ਹੈ, ਇੱਥੇ ਮੁੜ ਆਉਣਗੇ। ਫਿਲਹਾਲ ਇਹਨਾਂ ਵੱਲੋਂ SGPC ਨੂੰ ਫੇਰ ਅੱਜ ਕੁਝ ਸਵਾਲ ਜਵਾਬ ਸੰਬੰਧੀ ਇੱਕ ਚਿੱਠੀ ਦਿੱਤੀ ਗਈ ਸੀ, ਤਾਂ ਉਹਨਾਂ ਸਵਾਲਾਂ ਦੇ ਜਵਾਬ ਲਗਾਤਾਰ ਐਸਆਈਟੀ ਵੱਲੋਂ ਮੰਗੇ ਜਾ ਰਹੇ ਨੇ। ਜੋ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਐਸਆਈਟੀ ਜਾਂਚ ਕਰ ਰਹੀ ਹੈ, ਤਾਂ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਾਂਚ ਚੱਲ ਰਹੀ ਹੈ, ਐਸਆਈਟੀ ਦਾ ਸਹਿਯੋਗ ਸਾਨੂੰ ਚਾਹੀਦਾ ਹੈਗਾ। ਤਾਂ ਕੱਲ ਫੇਰ ਐਸਆਈਟੀ ਦੀ ਟੀਮ SGPC ਦਫ਼ਤਰ ਦੇ ਵਿੱਚ ਆਵੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਪਰਮਿੰਦਰ ਸਿੰਘ ਨਾਲ the unmute ਲਈ ਵਰੁਣ ਭੱਟ।